ਹਰੀ ਇਲਾਚੀ ਦਾ ਇਸਤੇਮਾਲ ਕਰੀਦਾ ਜੀ, ਠੀਕ ਹੈ ਜੀ। ਸਾਰੀਆਂ ਨੈਚੁਰਲ ਚੀਜ਼ਾਂ ਨਾਲ ਭਾਈ ਇਹ ਤਿਆਰ ਹੁੰਦੀ ਹੈ, ਠੀਕ ਹੈ ਜੀ। ਮਿੱਟੀ ਦੇ ਸਲੋਤਰ ਵਿੱਚ ਭਾਈ ਨਿੰਮ ਦੇ ਮਿੱਟੀ ਦੇ ਸੁਨਹਿਰੇ ਵਿੱਚ ਭਾਈ ਨਿੰਮ ਦੇ ਸਲੋਤਰ ਦੇ ਨਾਲ ਆਪਾਂ ਤਿਆਰ ਕਰੀਦੀ ਹੈ ਵੀਰ ਜੀ। ਮੈਂ ਭਾਈ ਆਪਣਾ ਬੀ ਏ ਕੀਤੀ ਹੋਈ ਹੈ ਜੀ, ਠੀਕ ਹੈ ਜੀ। ਉਹ ਤੋਂ ਪਹਿਲਾਂ ਡਿਜੀਟਲ ਮਾਰਕੀਟਿੰਗ ਦਾ ਕੰਮ ਕਰੀਦਾ ਸੀਗਾ, ਠੀਕ ਹੈ ਜੀ। ਉਹ ਛੱਡ ਕੇ ਵੀਰ ਜੀ ਫਿਰ ਆਪਾਂ ਸੋਚਿਆ ਕਿ ਨਹੀਂ, ਆਪਾਂ ਆਪਣਾ ਕੰਮ ਕਰਨਾ ਹੈ।
ਡਿਜੀਟਲ ਮਾਰਕੀਟ ਤੇ ਸ਼ਰਦਾਈ ਬਣਾਉਣ 'ਚ ਬੜਾ ਵੱਖਰਾ ਅੰਤਰ ਆ। ਇੱਕ ਦਫ਼ਤਰ 'ਚ ਬਹਿ ਕੇ ਜਿਹੜਾ ਕੰਮ ਕਰਨਾ ਏਸੀ ਥੱਲੇ, ਇੱਕ ਤੁਸੀਂ ਇੱਥੇ ਖੁੱਲ੍ਹੇ ਆਸਮਾਨ ਥੱਲੇ, ਦਰਖਤ ਥੱਲੇ ਬੈਠ ਕੇ ਜਿਹੜਾ ਤੁਸੀਂ ਸ਼ਰਦਾਈ ਤਿਆਰ ਕਰਦੇ ਹੋ, ਬੜਾ ਦੋਵਾਂ 'ਚ ਅੰਤਰ ਆ। ਕਿਸ ਤਰ੍ਹਾਂ ਦੇਖਦੇ ਹੋ ਦੋਵਾਂ ਕੰਮਾਂ ਨੂੰ ਇਹ? ਤੇ ਬਿਮਾਰੀਆਂ ਕਿਹੜੀਆਂ ਕਿਹੜੀਆਂ ਜਿਹੜੀਆਂ ਬਿਮਾਰੀਆਂ ਦੇ ਨਾਲ ਜਿਹੜਾ ਕਿ ਰਾਹਤ ਮਿਲਦੀ ਹੈ ਜੇ ਕਿ ਸ਼ਰਦਾਈ ਪੀਂਦੇ ਹਾਂ ਅਸੀਂ ਲਗਾਤਾਰ, ਤੇ ਬੈਨੀਫਿਟ ਕੀ ਕੀ ਹੋਇਆ ਸਦਰ?
ਵੀਰ ਜੀ, ਇੱਕ ਤੇ ਆਪਣੇ ਬਾਡੀ ਦੇ ਅਮੀਨੋ ਐਸਿਡਸ ਪੂਰੇ ਹੁੰਦੇ ਇਹਦੇ ਨਾਲ, ਮਲਟੀ ਵਿਟਾਮਿਨ ਪੂਰੇ ਹੁੰਦੇ, ਠੀਕ ਹੈ ਭਾਜੀ। ਜੇ ਆਪਣੇ ਜੋੜਾਂ ਵਿੱਚ ਦਰਦ ਹੈ ਜਾਂ ਆਪਣੇ ਲੀਵਰ ਵਿੱਚ ਗਰਮੀ ਹੈ ਜਾਂ ਸਰੀਰਕ ਤੌਰ ਦੇ ਉੱਤੇ ਆਪਣੇ ਗਰਮੀ ਹੈ, ਜਿਗਰ ਵਿੱਚ ਗਰਮੀ ਭਾਜੀ, ਉਹ ਕੱਢਦੀ ਹੈ, ਠੀਕ ਹੈ ਜੀ। ਅਤੇ ਵੈਸੇ ਵੀ ਸਰੀਰ ਨੂੰ ਤੰਦਰੁਸਤ ਰੱਖਣ ਦੇ ਵਿੱਚ ਹੈਲਪ ਕਰਦੀ ਹੈ। ਕਿ ਇਹ ਆਪਾਂ ਨੂੰ ਤਿਆਰ ਕੀਤੀ ਗਈ ਹੈ, ਇਹਦੇ ਵਿੱਚ ਥੋੜ੍ਹਾ ਕੱਚੀ ਲੱਸੀ ਮਿਕਸ ਕੀਤੀ ਗਈ ਹੈ, ਠੀਕ ਹੈ ਜੀ। ਹੁਣ ਆਹ ਜਿਹੜੀ ਆ ਜੀ ਬਿਲਕੁਲ ਪਿਓਰ ਦੁੱਧ ਦੇ ਵਿੱਚ ਕੀਤੀ ਗਈ ਹੈ ਜੀ, ਠੀਕ ਹੈ ਜੀ। ਇਹ ਜਿਹੜੇ ਭਲਵਾਨ ਵਗੈਰਾ ਨੇ ਵੀਰ, ਉਹ ਪੀਂਦੇ ਨੇ।
ਕੋਲਡ ਡਰਿੰਕ ਸਹੀ ਨਹੀਂ, ਇਹ ਜਿਹੜੀ ਇਹ ਨੈਚੁਰਲ ਬਦਾਮ ਇਹਦੇ ਵਿੱਚ ਹੋ ਗਏ, ਸੌਗੀ ਸੁਗੀ ਜੋ ਵੀ ਹੁੰਦੇ ਹਨਾ, ਇਹ ਨੈਚੁਰਲ ਹੈ, ਜਿਹੜੀਆਂ ਆਪਾਂ ਉਪਜਾਊ ਜਿਹਨੂੰ ਕਹਿ ਦਿੰਦੇ ਆਪਾਂ, ਮਿੱਟੀ ਤੋਂ ਪੈਦਾ ਹੁੰਦੀਆਂ। ਇਸ ਕਰਕੇ ਸਭ ਤੋਂ ਬੈਸਟ ਮੈਂ ਇਹ ਚੀਜ਼ ਨੂੰ ਮੰਨਦਾ ਵੀ ਇਹ ਸਭ ਤੋਂ ਵਧੀਆ ਜਿੰਮ ਵਾਲਿਆਂ ਕਰਨ ਖਾਸ ਕਰਕੇ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ। ਤਸਵੀਰਾਂ ਵਿਖਾਵਾਂਗੇ ਤੁਹਾਨੂੰ ਸ਼੍ਰੀ ਅੰਮ੍ਰਿਤਸਰ ਦੇ ਕੰਪਨੀ ਬਾਗ ਦੀਆਂ, ਜਿੱਥੇ ਕਿ ਇੱਕ ਨਿਹੰਗ ਸਿੰਘ ਦੇ ਵੱਲੋਂ ਜਿਹੜਾ ਕਿ ਇੱਕ ਵੱਖਰੇ ਤਰ੍ਹਾਂ ਦੀ ਇੱਕ ਅੱਜ ਸ਼ਰਦਾਈ ਜਿਹੜੀ ਕਿ ਤਿਆਰ ਕੀਤੀ ਜਾ ਰਹੀ ਹੈ। ਤੁਸੀਂ ਦੇਖ ਸਕਦੇ ਹੋ ਨੌਜਵਾਨ ਆ ਅਤੇ ਗੁਰੂ ਦਾ ਸਿੰਘ ਵੀ ਆ, ਇਹਨਾਂ ਵੱਲੋਂ ਜਿਹੜੀ ਕਿ ਸ਼ਰਦਾਈ ਤਿਆਰ ਕੀਤੀ ਜਾ ਰਹੀ ਹੈ ਗਰਮੀ ਨੂੰ ਲੈ ਕੇ। ਅਤੇ ਜਿਹੜੇ ਲੋਕ ਇੱਥੇ ਅੰਮ੍ਰਿਤਸਰ ਵਿੱਚ ਸੈਰ ਕਰਦੇ ਨੇ, ਤੁਸੀਂ ਦੇਖ ਸਕਦੇ ਹੋ ਜਿਹੜੇ ਲੋਕ ਸੈਰ ਕਰਨ ਆਉਂਦੇ ਨੇ ਇੱਥੇ ਆ ਕੇ ਸ਼ਰਦਾਈ ਦਾ ਜਿਹੜਾ ਕਿ ਲਾਭ ਲੈਂਦੇ ਨੇ। ਸ਼ਰਦਾਈ ਜਿਹੜੀ ਕਿ ਸਾਡੀ ਸਿਹਤ ਵਾਸਤੇ ਬੜੀ ਲਾਭਦਾਇਕ ਆ ਅਤੇ ਅਸੀਂ ਦੇਖਦੇ ਵੀ ਸਾਡੀਆਂ ਬਿਮਾਰੀਆਂ ਨੂੰ ਜਿਹੜੀ ਕਿ ਉਹ ਬਹੁਤ ਘਟਦੀ ਆ ਅਤੇ ਰਾਹਤ ਮਿਲਦੀ ਹੈ। ਗੱਲਬਾਤ ਕਰਾਂਗੇ ਵੀਰ ਦੇ ਨਾਲ ਵੀ। ਹਾਂਜੀ ਵੀਰ ਜੀ, ਸਭ ਤੋਂ ਪਹਿਲਾਂ ਫਤਿਹ ਸਾਂਝੀ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵੀਰ ਜੀ ਆਪਣਾ ਨਾਮ ਦੱਸੋ ਤੇ ਨਾਮ ਤੋਂ ਬਾਅਦ ਮੈਨੂੰ ਦੱਸੋ ਵੀ ਸ਼ਰਦਾਈ ਬਣਾਉਣ ਦਾ ਕੰਮ ਜਿਹੜਾ ਤੁਸੀਂ ਸ਼ੁਰੂ ਕੀਤਾ ਵਾ, ਜ਼ਿਹਨ 'ਚ ਕਿਸ ਤਰ੍ਹਾਂ ਆਇਆ ਕੰਮ ਇਹ?
ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਜ਼ਿਹਨ ਦੇ ਵਿੱਚ ਵੀਰ ਜੀ ਇਸ ਤਰ੍ਹਾਂ ਹੈ ਕਿ ਆਪਾਂ ਵੇਖੀਦਾ ਜੀ ਬਹੁਤ ਹੀ ਸਾਰੀਆਂ ਐਸਿਡਿਕ ਚੀਜ਼ਾਂ ਨੇ ਜਿਹੜੀਆਂ ਮਤਲਬ ਕੋਲਡ ਡਰਿੰਕਾਂ ਵਗੈਰਾ ਨੇ ਬੱਚੇ ਪੀਂਦੇ ਨੇ ਜਾਂ ਹੋਰਨਾਂ ਚੀਜ਼ਾਂ ਨਾਲ ਪੀਣ ਨਾਲ ਨੁਕਸਾਨ ਹੁੰਦਾ ਵੀਰ ਜੀ ਆਪਣਾ, ਹੈ ਨਾ ਜੀ। ਇਸ ਕਰਕੇ ਵੇਖੋ ਜੀ, ਗੁਰੂ ਸਾਹਿਬ ਨੇ ਸਾਨੂੰ ਇੱਕ ਤਾਂ ਆਪਣੇ ਹੱਥੀਂ ਕਿਰਤ ਕਰਨ ਵਾਸਤੇ ਕਿਹਾ ਮਹਾਰਾਜ ਨੇ ਵੀ ਆਪਣੀ ਕਿਰਤ ਕਰੋ, ਅਤੇ ਇਹ ਜਿਹੜੀ ਭਾਈ ਚੀਜ਼ ਹੈ ਵੇਖੋ ਬੈਨੀਫਿਟ ਵਾਲੀ ਚੀਜ਼ ਹੈ ਭਾਜੀ। ਇਹਦੇ ਨੂੰ ਆਪਾਂ ਤਿਆਰ ਕਰਨ ਵਾਸਤੇ ਭਾਈ ਬਦਾਮ, ਖਸਖਾਸ ਅਤੇ ਕਾਲੀ ਮਿਰਚ, ਹਰੀ ਮਿਰਚ ਦਾ ਇਸਤੇਮਾਲ, ਉਹ ਸੌਰੀ ਹਰੀ ਇਲਾਚੀ ਦਾ ਇਸਤੇਮਾਲ ਕਰੀਦਾ ਜੀ, ਠੀਕ ਹੈ ਜੀ। ਸਾਰੀਆਂ ਨੈਚੁਰਲ ਚੀਜ਼ਾਂ ਨਾਲ ਭਾਈ ਇਹ ਤਿਆਰ ਹੁੰਦੀ ਹੈ, ਠੀਕ ਹੈ ਜੀ। ਮਿੱਟੀ ਦੇ ਸਲੋਤਰ ਵਿੱਚ ਭਾਈ ਨਿੰਮ ਦੇ ਮਿੱਟੀ ਦੇ ਸੁਨਹਿਰੇ ਵਿੱਚ ਭਾਈ ਨਿੰਮ ਦੇ ਸਲੋਤਰ ਦੇ ਨਾਲ ਆਪਾਂ ਤਿਆਰ ਕਰੀਦੀ ਹੈ ਵੀਰ ਜੀ।
ਮੈਨੂੰ ਰਵਿੰਦਰ ਸਿੰਘ ਖਾਲਸਾ ਜੀ, ਸ਼ਰਦਾਈ ਤਿਆਰ ਕਰਨ ਤੋਂ ਪਹਿਲਾਂ ਕੀ ਕੰਮ ਕਰਦੇ ਸੀ, ਦਰਸ਼ਕਾਂ ਜ਼ਰੂਰ ਸਾਂਝਾ ਕਰ ਦਿਓ, ਤੇ ਪੜ੍ਹਾਈ ਤੁਹਾਡੀ ਕਿੱਥੋਂ ਤੱਕ ਕੀਤੀ ਹੈ?
ਮੈਂ ਭਾਈ ਆਪਣਾ ਬੀ ਏ ਕੀਤੀ ਹੋਈ ਹੈ ਜੀ, ਠੀਕ ਹੈ ਜੀ। ਉਹ ਤੋਂ ਪਹਿਲਾਂ ਡਿਜੀਟਲ ਮਾਰਕੀਟਿੰਗ ਦਾ ਕੰਮ ਕਰੀਦਾ ਸੀਗਾ, ਠੀਕ ਹੈ ਜੀ। ਉਹ ਛੱਡ ਕੇ ਵੀਰ ਜੀ ਫਿਰ ਆਪਾਂ ਸੋਚਿਆ ਕਿ ਨਹੀਂ, ਆਪਾਂ ਆਪਣਾ ਕੰਮ ਕਰਨਾ ਹੈ, ਠੀਕ ਹੈ ਜੀ। ਵੇਖੋ ਮਹਾਰਾਜ ਨੇ ਸਾਨੂੰ ਆਜ਼ਾਦੀ ਪਹਿਰੇ ਬਖਸ਼ੇ ਨੇ, ਠੀਕ ਹੈ। ਆਜ਼ਾਦ ਰਹਿਣਾ ਮਹਾਰਾਜ ਨੇ ਸਾਨੂੰ ਦੱਸਿਆ ਹੈ, ਠੀਕ ਹੈ ਜੀ। ਇਸ ਕਰਕੇ ਵੀਰ ਜੀ ਆਪਾਂ ਆਪਣਾ ਕੰਮ ਕਰਨ ਡੇ ਹਾਂ, ਆਜ਼ਾਦੀ ਪਹਿਰੇ ਦੇ ਵਿੱਚ ਹਾਂ, ਠੀਕ ਹੈ ਜੀ, ਅਤੇ ਦੁਨੀਆ ਨੂੰ ਵਧੀਆ ਚੀਜ਼ ਆਪਾਂ ਪ੍ਰੋਵਾਈਡ ਕਰ ਰਹੇ ਹਾਂ।
ਗੱਲ ਕਰੀਏ ਰਵਿੰਦਰ ਸਿੰਘ ਖਾਲਸਾ ਜੀ, ਡਿਜੀਟਲ ਮਾਰਕੀਟ ਤੇ ਸ਼ਰਦਾਈ ਬਣਾਉਣ 'ਚ ਬੜਾ ਵੱਖਰਾ ਅੰਤਰ ਆ। ਇੱਕ ਦਫ਼ਤਰ 'ਚ ਬਹਿ ਕੇ ਜਿਹੜਾ ਕੰਮ ਕਰਨਾ ਏਸੀ ਥੱਲੇ, ਇੱਕ ਤੁਸੀਂ ਇੱਥੇ ਖੁੱਲ੍ਹੇ ਆਸਮਾਨ ਥੱਲੇ ਦਰੱਖਤ ਥੱਲੇ ਬੈਠ ਕੇ ਜਿਹੜਾ ਤੁਸੀਂ ਸ਼ਰਦਾਈ ਤਿਆਰ ਕਰਦੇ ਹੋ, ਬੜਾ ਦੋਵਾਂ 'ਚ ਅੰਤਰ ਆ। ਕਿਸ ਤਰ੍ਹਾਂ ਦੇਖਦੇ ਹੋ ਦੋਵਾਂ ਕੰਮਾਂ ਨੂੰ ਇਹ?
ਵੀਰ ਜੀ ਵੇਖੋ, ਇਹ ਤੇ ਆਜ਼ਾਦੀ ਪਹਿਰੇ 'ਚ ਰਹਿਣ ਵਾਲੀਆਂ, ਵੇਖੋ ਜੀ ਗੁਰੂ ਸਾਹਿਬ ਦੀਆਂ ਫੌਜਾਂ ਵਾ, ਮਹਾਰਾਜ ਨੇ ਸਾਨੂੰ ਚੱਕਰਵਰਤੀ ਦਾ ਖਿਤਾਬ ਬਖਸ਼ਿਆ ਹੋਇਆ, ਠੀਕ ਹੈ ਜੀ। ਅਤੇ ਮਹਾਰਾਜ ਨੇ ਸਾਨੂੰ ਕਿਹਾ ਹੈ ਵੀ ਉਹ ਨੀਲਾ ਆਕਾਸ਼ ਹੈ ਜਿਹੜਾ ਜੀ, ਉਹ ਸਾਡੀ ਛੱਤ ਆ, ਠੀਕ ਹੈ ਜੀ। ਇਸ ਕਰਕੇ ਵੀਰ ਜੀ ਸਾਨੂੰ ਇਸ ਚੀਜ਼ ਦੇ ਵਿੱਚ ਕੋਈ ਨਹੀਂ ਹੈਗਾ ਕਿ ਆਪਾਂ ਦਫ਼ਤਰ 'ਚ ਬਹਿ ਕੇ ਕੰਮ ਕਰ ਰਹੇ ਹਾਂ ਜਾਂ ਆਪਾਂ ਇੱਥੇ ਖਲੋਤੇ ਹਾਂ, ਠੀਕ ਹੈ ਜੀ। ਚੜ੍ਹਦੀ ਕਲਾ ਵਾ, ਮਹਾਰਾਜ ਨੇ ਸਾਨੂੰ ਵੇਖੋ ਜੀ ਇਹ ਚੀਜ਼ਾਂ ਬਖਸ਼ੀਆਂ ਹੋਈਆਂ, ਠੀਕ ਹੈ ਜੀ। ਅਤੇ ਇਹੋ ਚੀਜ਼ਾਂ ਮਹਾਰਾਜ ਨੇ ਬਖਸ਼ੀਆਂ ਹੋਈਆਂ ਚੀਜ਼ਾਂ ਦਾ ਰੁਜ਼ਗਾਰ ਬਣਾ ਲਈਏ ਭਾਜੀ, ਇਹਦੇ ਨਾਲੋਂ ਵਧੀਆ ਹੋਰ ਕਿਹੜੀ ਗੱਲ ਹੋ ਸਕਦੀ ਆ।
ਮੈਨੂੰ ਇਸ ਵੀ ਗਰਮੀਆਂ ਦਾ ਮੌਸਮ ਆ ਗਿਆ ਹੈਗਾ, ਅਸੀਂ ਦੇਖਦੇ ਹਾਂ ਵੀ ਸਾਡੇ ਰਿਸ਼ਤੇਦਾਰ ਭੈਣ ਭਰਾ ਜਦੋਂ ਕਿਤੇ ਘਰੇ ਆਉਂਦੇ ਆ ਤੇ ਅਸੀਂ ਦੇਖਿਆ ਵੀ ਜ਼ਿਆਦਾਤਰ ਲੋਕ ਜਿਹੜੇ ਨੇ ਉਹ ਠੰਡਾ ਜਿਹੜਾ ਕਿ ਕੋਲਡ ਡਰਿੰਕ ਵਗੈਰਾ, ਜਿਹੜਾ ਸੌਫਟ ਡਰਿੰਕ ਜਿਹੜੀਆਂ ਉਹ ਪਿਆ ਦਿੰਦੇ ਨੇ ਸਾਡੇ ਜਿਹੜੇ ਕੋਈ ਭੈਣ ਭਰਾ ਆਉਂਦੇ ਨੇ। ਕੀ ਲੱਗਦਾ ਨਹੀਂ ਇੱਕ ਤੇ ਗਰਮੀ 'ਚ ਬਾਹਰੋਂ ਆਉਂਦੇ ਨੇ, ਜਦੋਂ ਜਾਂਦੇ ਆ ਘਰ ਵਿੱਚ ਠੰਡੀ ਜਾਂਦੇ ਆ, ਕੋਲਡ ਡਰਿੰਕ ਮਿਲਦੀ ਆ, ਕਿਤੇ ਕਿਤੇ ਸਾਡੀ ਸਿਹਤ ਜਿਹੜੀ ਹਾਨੀਕਾਰਕ ਆ, ਸਾਡੀ ਸਿਹਤ ਖਰਾਬ ਹੋ ਸਕਦੀ ਹੈ ਇਸ ਚੀਜ਼ ਨੂੰ ਲੈ ਕੇ। ਤੇ ਇਸ ਚੀਜ਼ ਦਾ ਲੈ ਕੇ ਸ਼ਰਦਾਈ ਦਾ ਲੈ ਕੇ ਕਿੰਨਾ ਕੁ ਬੈਨੀਫਿਟ ਮਿਲਦਾ ਜੇਕਰ ਸ਼ਰਦਾਈ ਪਿਆਉਂਦੇ ਅਸੀਂ ਤਿਆਰ ਕਰਦੇ ਹਾਂ?
ਵੀਰ ਜੀ ਉਹ ਆਪ ਜੀ ਨੂੰ ਸਭ ਨੂੰ ਵੇਖੋ ਜੀ, ਸਾਰੇ ਵੀਰ ਪੜ੍ਹੇ ਲਿਖੇ, ਸਾਰਿਆਂ ਨੂੰ ਪਤਾ ਹੀ ਹੈ ਇਸ ਚੀਜ਼ ਦਾ ਕਿ ਇਹਦੇ ਵਿੱਚ ਕੋਈ ਇਹੋ ਜਿਹੀ ਰਸਾਇਣਿਕ ਚੀਜ਼ ਨਹੀਂ ਪੈਂਦੀ ਭਾਜੀ, ਸਿਰਫ ਨੈਚੁਰਲ ਚੀਜ਼ਾਂ ਪੈਂਦੀਆਂ, ਜਿੱਦਾਂ ਦੁੱਧ ਹੋ ਗਿਆ ਜੀ, ਠੀਕ ਹੈ ਜੀ, ਬਦਾਮ ਹੋ ਗਏ, ਖਸਖਸ ਹੋ ਗਈ, ਸਾਰੀਆਂ ਨੈਚੁਰਲ ਚੀਜ਼ਾਂ ਨਾਲ ਭਾਜੀ ਇਹ ਤਿਆਰ ਕੀਤੀ ਜਾਂਦੀ ਆ, ਠੀਕ ਆ। ਕੋਈ ਵੀ ਇਹਦੇ ਵਿੱਚ ਐਸਿਡ ਐਸਿਡਿਕ ਚੀਜ਼ ਨਹੀਂ ਵਰਤੀ ਜਾਂਦੀ, ਠੀਕ ਹੈ ਜੀ। ਨਾ ਜਿੱਦਾਂ ਮੰਨ ਲਓ ਕੋਲਡ ਡਰਿੰਕ ਆ ਜਾਂ ਹੋਰ ਚੀਜ਼ਾਂ ਭਾਈ, ਉਹਨਾਂ ਵਿੱਚ ਮਿੱਠਾ ਵਰਤਿਆ ਜਾਂਦਾ, ਸ਼ੂਗਰ ਦੀ ਪ੍ਰੋਬਲਮ ਹੁੰਦੀ ਆ, ਠੀਕ ਹੈ ਜੀ। ਆਪਾਂ ਵੀਰ ਜੀ ਇਹਦੇ ਵਿੱਚ ਸਿਰਫ ਸ਼ੱਕਰ ਦਾ ਇਸਤੇਮਾਲ ਕਰੀਦਾ ਵਾ, ਨੈਚੁਰਲ ਚੀਜ਼ ਆ, ਠੀਕ ਹੈ ਜੀ, ਜੇ ਆਪਾਂ ਇਹਨੂੰ ਸ਼ੂਗਰ ਫਰੀ ਵੀ ਕਹਿ ਸਕਦੇ ਹਾਂ।
ਮੈਨੂੰ ਇਸ ਵੀ ਸ਼ਰਦਾਈ ਜਿਹੜੀ ਆ ਤਿਆਰ ਕਿਸ ਤਰ੍ਹਾਂ ਦੀ ਦਰਸ਼ਕਾਂ ਨੂੰ ਸਾਂਝਾ ਕਰਦੇ ਹੋ ਤੇ ਇਹਦੇ ਵਿੱਚ ਕੀ ਕੀ ਪਾਉਂਦੇ ਹੋ ਤੇ ਬਿਮਾਰੀਆਂ ਕਿਹੜੀਆਂ ਕਿਹੜੀਆਂ ਜਿਹੜੀਆਂ ਬਿਮਾਰੀਆਂ ਦੇ ਨਾਲ ਜਿਹੜਾ ਕਿ ਰਾਹਤ ਮਿਲਦੀ ਹੈ ਜੇਕਰ ਸ਼ਰਦਾਈ ਪੀਂਦੇ ਹਾਂ ਅਸੀਂ ਲਗਾਤਾਰ, ਤੇ ਬੈਨੀਫਿਟ ਕੀ ਕੀ ਹੋਇਆ ਦਰਸ਼ਕਾਂ ਨੂੰ ਸਾਂਝਾ ਕਰ ਦਿਓ, ਕਿਹੜੀ ਕਿਹੜੀ ਬਿਮਾਰੀ ਤੋਂ ਜਿਹੜੀ ਕੀ ਸਾਨੂੰ ਨਿਜਾਤ ਮਿਲਦੀ ਆ?
ਵੀਰ ਜੀ ਇੱਕ ਤੇ ਆਪਣੇ ਬਾਡੀ ਦੇ ਅਮੀਨੋ ਐਸਿਡਸ ਪੂਰੇ ਹੁੰਦੇ ਇਹਦੇ ਨਾਲ, ਮਲਟੀ ਵਿਟਾਮਿਨ ਪੂਰੇ ਹੁੰਦੇ, ਠੀਕ ਹੈ ਭਾਜੀ। ਜੇ ਆਪਣੇ ਜੋੜਾਂ ਵਿੱਚ ਦਰਦ ਆ ਜਾਂ ਆਪਣੇ ਲੀਵਰ ਵਿੱਚ ਗਰਮੀ ਆ ਜਾਂ ਸਰੀਰਕ ਤੌਰ ਦੇ ਉੱਤੇ ਆਪਣੇ ਗਰਮੀ ਆ, ਜਿਗਰ ਵਿੱਚ ਗਰਮੀ ਭਾਜੀ ਉਹ ਕੱਢਦੀ ਹੈ, ਠੀਕ ਹੈ ਜੀ। ਅਤੇ ਵੈਸੇ ਵੀ ਸਰੀਰ ਨੂੰ ਤੰਦਰੁਸਤ ਰੱਖਣ ਦੇ ਵਿੱਚ ਹੈਲਪ ਕਰਦੀ ਹੈ।
ਅਸੀਂ ਦੇਖਿਆ ਅੱਜ ਕੱਲ੍ਹ ਦੇ ਜਿਹੜੇ ਬੱਚੇ ਨੇ, ਖਾਸ ਕਰਕੇ ਬੱਚੇ ਵਾਧੇ ਫੁੱਲਦੇ ਨਹੀਂ ਆ, ਬੱਚਿਆਂ ਦੇ ਲੀਵਰ ਦੇ ਚੰਗੀ ਤਰ੍ਹਾਂ ਕੰਮ ਨਹੀਂ ਕਰਦੇ। ਅਸੀਂ ਦੇਖਿਆ ਵੀ ਮਾਂ-ਬਾਪ ਬੜੇ ਆ ਬੱਚਿਆਂ ਨੂੰ ਦਵਾਈਆਂ ਦਿੰਦੇ ਨੇ, ਮਹਿੰਗੇ ਮਹਿੰਗੇ ਡਾਕਟਰਾਂ ਕੋਲ ਲੈ ਕੇ ਜਾਂਦੇ ਨੇ ਵੀ ਸਾਡੇ ਬੱਚੇ ਨੂੰ ਖਾਧਾ ਪੀਤਾ ਨਹੀਂ ਲੱਗਦਾ, ਖੁਰਾਕ ਨਹੀਂ ਲੱਗਦੀ। ਤੇ ਉਹਨਾਂ ਵਾਸਤੇ ਤੁਸੀਂ ਕੀ ਕਹਿਣਾ ਚਾਹੋਗੇ, ਸ਼ਰਦਾਈ ਉਹਨਾਂ ਵਾਸਤੇ ਕਿੰਨੀ ਕੁ ਲਾਹੇਵੰਦ ਹੈਗੀ ਆ?
ਵੀਰ ਜੀ ਵੇਖੋ, ਬੱਚਿਆਂ ਨੂੰ ਜਦੋਂ ਆਪਾਂ ਪਿਆਉਣੀਆਂ ਚੀਜ਼ਾਂ ਗਲਤ ਆ, ਹਨਾ, ਵੇਖੋ ਮਾਂ ਪਿਓ ਨੇ ਦੱਸਣਾ ਬੱਚੇ ਨੂੰ ਵੀ ਕਿਹੜੀ ਚੀਜ਼ ਸਹੀ ਹੈ, ਕਿਹੜੀ ਗਲਤ ਆ, ਠੀਕ ਆ ਜੀ। ਹੁਣ ਜੇ ਮੰਨ ਲਓ ਵੀ ਬੱਚਾ ਨੂੰ ਆਪਾਂ ਸ਼ਰਦਾਈ ਪਿਆਉਂਦੇ ਹਾਂ, ਉਹਨੇ ਪ੍ਰੈਫਰੈਂਸ ਕਰਨਾ ਕੋਲਡ ਡਰਿੰਕ ਨੂੰ, ਮੈਨੂੰ ਉਹ ਸਵਾਦ ਲੱਗਦੀ, ਕਿਉਂਕਿ ਬੱਚੇ ਨੂੰ ਟੇਸਟ ਹੀ ਬੱਚੇ ਨੇ ਉਸ ਚੀਜ਼ ਦਾ ਵੇਖਿਆ, ਸ਼ਰਦਾਈ ਉਹਨੇ ਪੀ ਕੇ ਨਹੀਂ ਵੇਖੀ। ਇਹ ਤੇ ਵੇਖੋ ਜੀ ਬੱਚੇ ਦੇ ਮਾਂ ਪਿਓ ਨੂੰ ਚਾਹੀਦਾ ਵਾ ਕਿ ਉਹ ਆਉਣ ਅਤੇ ਇਹਨਾਂ ਚੀਜ਼ਾਂ ਦਾ ਉਹਨਾਂ ਨੂੰ ਦੱਸਣ, ਇਹਨਾਂ ਦੇ ਬੈਨੀਫਿਟਸ ਵੀ ਦੱਸਣ, ਠੀਕ ਹੈ ਜੀ। ਲੀਵਰ ਦੇ ਵਿੱਚ ਗਰਮੀ ਪਊਗੀ ਤੇ ਬੱਚੇ ਨੂੰ ਆਟੋਮੈਟਿਕਲੀ ਭੁੱਖ ਨਹੀਂ ਲੱਗੂਗੀ, ਠੀਕ ਹੈ ਜੀ। ਇਹ ਚੀਜ਼ਾਂ ਭਾਈ ਵੇਖੋ, ਹਰੀ ਇਲਾਚੀ ਜਿਹੜੀ ਹੁੰਦੀ ਆ, ਠੀਕ ਹੈ ਜੀ, ਕਾਲੀ ਮਿਰਚ ਵਾਈ ਨੂੰ ਦੂਰ ਕਰਦੀ ਹੈ ਜੀ, ਹਰੀ ਇਲਾਚੀ ਸਰੀਰ ਨੂੰ ਠੰਡਕ ਦਿੰਦੀ ਹੈ ਜੀ, ਵਿੱਚ ਸੌਂਫ ਆ, ਠੀਕ ਹੈ। ਇਹੋ ਜਿਹੀਆਂ ਚੀਜ਼ਾਂ ਦੇ ਨਾਲ ਭਾਈ ਸਾਰਾ ਮਿਕਸਚਰ ਜਿਹੜਾ ਹੁੰਦਾ ਨਾ ਜੀ, ਇਹ ਤਿਆਰ ਕਰੀਦਾ ਵਾ। ਇਹ ਡਾਈਜੈਸਟ ਵੀ ਭਾਈ ਵਧੀਆ ਤਰੀਕੇ ਨਾਲ ਹੁੰਦੀ ਆ, ਬੱਚੇ ਨੂੰ ਡਾਈਟ ਵੀ ਪ੍ਰੋਪਰ ਮਿਲ ਜਾਂਦੀ। ਇੱਕ ਗਲਾਸ ਭਾਈ ਬੱਚਾ ਦਿਹਾੜੀ ਦਾ ਪੀ ਲੇ, ਮੈਨੂੰ ਨਹੀਂ ਲੱਗਦਾ ਕਿ ਉਹਨੂੰ ਹੋਰ ਕੁਛ ਵੀ ਡਾਈਟ ਖਾਣ ਦੀ ਲੋੜ ਹੈ ਭਾਜੀ।
ਮੈਨੂੰ ਇਸ ਵੀ ਸਰੋਤਰ ਜਿਹੜਾ ਵਾ ਤੁਸੀਂ ਕਿਹਦਾ ਤਿਆਰ ਕਰਦੇ ਹੋ, ਦਰਸ਼ਕਾਂ ਨੂੰ ਸਾਂਝਾ ਕਰਦੇ ਹੋ? ਅਸੀਂ ਦੇਖਿਆ ਵੀ ਜ਼ਿਆਦਾਤਰ ਲੋਕਾਂ ਕੋ ਮਿੱਟੀ ਦਾ, ਤੁਸੀਂ ਮਿੱਟੀ ਦੇ ਕਰਦੇ ਹੋ ਤਿਆਰ, ਜ਼ਿਆਦਾਤਰ ਲੋਕਾਂ ਕੋਲ ਪੱਥਰ ਦਾ ਤਿਆਰ ਹੁੰਦਾ ਵਾ। ਤੁਸੀਂ ਜਿਹੜਾ ਡੰਡਾ ਰੱਖਿਆ ਹੈਗਾ ਇਹ ਕਿਹੜੀ ਲੱਕੜ ਦਾ ਵਾ ਤੇ ਇਹਨੂੰ ਕਿੰਨਾ ਚਿਰ ਇੱਕ ਜਿਹੜੀ ਸਰਦਾਈ ਤਿਆਰ ਕਰਦੇ ਹੋ ਤੇ ਕਿੰਨਾ ਸਮਾਂ ਤੁਸੀਂ ਘੋਟਦੇ ਹੋ ਉਹਨੂੰ?
ਇਹ ਵੀਰ ਜੀ ਅੱਧੇ ਤੋਂ ਇੱਕ ਤੋਂ ਡੇਢ ਘੰਟਾ ਲੱਗਦਾ ਟੋਟਲ ਤਿਆਰ ਕਰਨ ਨੂੰ, ਠੀਕ ਹੈ ਜੀ। ਆਹ ਭਾਈ ਨਿੰਮ ਦਾ ਸਲੋਤਰ ਆ, ਠੀਕ ਹੈ ਜੀ। ਸੁਨਹਿਰਾ ਭਾਜੀ ਆਪਣੇ ਕੋਲ ਮਿੱਟੀ ਦਾ ਵਾ, ਠੀਕ ਹੈ ਜੀ। ਮਿੱਟੀ ਦੇ ਨਾਲ ਭਾਜੀ ਇਹ ਆ ਵੀ ਵੇਖੋ ਹਰ ਇੱਕ ਚੀਜ਼ ਦਾ ਅੰਸ਼ ਆਉਂਦਾ ਭਾਜੀ। ਹੁਣ ਮੰਨ ਲਓ ਪੱਥਰ ਆ ਨਾ ਜੀ, ਪੱਥਰ ਦੇ ਨਾਲ ਪੱਥਰ ਦਾ ਅੰਸ਼ ਨਹੀਂ ਆਉਂਦਾ ਜੀ, ਇਹ ਮਿੱਟੀ ਦਾ ਵੀ ਵਿੱਚ ਅੰਸ਼ ਆਉਂਦਾ ਭਾਈ, ਹਰ ਇੱਕ ਚੀਜ਼ ਦਾ ਅੰਸ਼ ਆਉਂਦਾ ਵਾ। ਇਸ ਕਰਕੇ ਭਾਈ ਮੈਂ ਮਿੱਟੀ ਦੇ ਸਲੋਤਰ ਦੇ ਵਿੱਚ ਹੀ ਰਗੜਦਾ ਵਾਂ ਤੇ ਸੌਰੀ ਮਿੱਟੀ ਦੇ ਸੁਨਹਿਰੇ ਵਿੱਚ ਰਗੜੀਦਾ ਵਾ ਨਿੰਮ ਦੇ ਸਲੋਤਰ ਦੇ ਨਾਲ ਭਾਜੀ।
ਤੇ ਮੈਨੂੰ ਇਹ ਵੀ ਨਿੰਮ ਸਾਡੀ ਸਿਹਤ ਵਾਸਤੇ ਕਿੰਨੀ ਕੁ ਲਾਹੇਵੰਦ ਹੈ? ਅਸੀਂ ਦੇਖਿਆ ਵੀ ਡਾਕਟਰ ਜ਼ਿਆਦਾਤਰ ਨਿੰਮ ਦੀਆਂ ਨਮੋਲੀਆਂ ਜਾਂ ਨਿੰਮ ਦੇ ਪੱਤੇ ਖਾਣ ਵਾਸਤੇ ਸਾਨੂੰ ਕਹਿੰਦੇ ਨੇ ਵੀ ਤੁਹਾਡੇ ਸਰੀਰ ਵਿੱਚ ਜੇਕਰ ਤੁਹਾਡਾ ਖੂਨ ਮਿੱਠਾ ਹੋ ਜਾਂਦਾ, ਤੁਸੀਂ ਨਿੰਮ ਦੀਆਂ ਪੱਤੀਆਂ ਖਾਓ, ਨਿੰਮ ਦਾ ਪਾਣੀ ਪੀਓ, ਜਿਹੜਾ ਤੁਹਾਡੀ ਸਿਹਤ ਚੰਗੀ ਰਹੇ। ਜੇ ਤੁਸੀਂ ਨਿੰਮ ਦੇ ਹੀ ਸਲੋਤਰ ਦੇ ਨਾਲ ਜਿਹੜਾ ਕਿ ਇਹ ਇੱਕ ਘੰਟਾ ਜਿਹੜਾ ਇਹਨੂੰ ਰਗੜਦੇ ਹੋ ਸਰਦਾਈ ਨੂੰ, ਤੇ ਲੱਗਦਾ ਵੀ ਨਿੰਮ ਦੇ ਜਿਹੜੇ ਸਰੋਤਰ ਨੇ ਜਾਂ ਨਿੰਮ ਦੇ ਜਿਹੜੇ ਤੱਤ ਨੇ ਉਹ ਸਾਰੇ ਸਰਦਾਈ ਵਿੱਚ ਜਮ੍ਹਾਂ ਹੋ ਜਾਂਦੇ ਨੇ।
ਬਿਲਕੁਲ ਵੀਰ ਜੀ ਬਿਲਕੁਲ। ਵੇਖੋ ਜੀ ਆਪਾਂ ਜਦੋਂ ਕਿਸੇ ਚੀਜ਼ ਨੂੰ ਰਗੜਦੇ ਹਾਂ ਜੀ, ਠੀਕ ਹੈ ਜੀ, ਉਹ ਤੇ ਨੈਚੁਰਲ ਜੀ ਗੱਲ ਹੈ ਭਾਜੀ ਵੀ ਰਗੜਨ ਦੇ ਨਾਲ ਵੇਖੋ ਜੇ ਤੁਸੀਂ ਵੇਖੋਗੇ ਜੇ ਸਲੋਤਰ ਨੂੰ, ਸਲੋਤਰ ਕਈਆਂ ਕਈਆਂ ਥਾਵਾਂ ਤੋਂ ਮਤਲਬ ਘਸ ਜਾਂਦਾ ਹੈ ਜੀ, ਠੀਕ ਹੈ ਜੀ। ਇਹ ਵੀਰ ਜੀ ਜਿੰਨਾ ਵੀ ਘਸਦਾ ਹੈ ਇਹ ਰਗੜਨ ਦੇ ਨਾਲ ਹੀ ਘਸਦਾ ਹੈ ਤੇ ਅਤੇ ਨਿੰਮ ਦਾ ਅਸਰ ਉਸ ਚੀਜ਼ ਦੇ ਵਿੱਚ ਜਾਂਦਾ ਹੀ ਜਾਂਦਾ ਭਾਜੀ। ਹਾਂਜੀ।
ਤੇ ਵੀਰ ਜੀ ਮੈਨੂੰ ਇਸ ਤੋਂ ਵੀ ਅਸੀਂ ਦੇਖਿਆ ਵੀ ਸਾਡੇ ਜ਼ਿਆਦਾਤਰ ਨਿਹੰਗ ਸਿੰਘ ਜਿਹੜੇ ਕਿ ਗੁਰੂ ਕੀ ਲਾਡਲੀਆਂ ਫੌਜਾਂ ਨੇ, ਹਮੇਸ਼ਾ ਉਹਨਾਂ ਦੀ ਜਿਹੜੀ ਸਿਹਤ ਆ ਤੰਦਰੁਸਤ ਰਹਿੰਦੀ ਆ, ਚੰਗੀ ਰਹਿੰਦੀ ਆ। ਅਸੀਂ ਦੇਖਿਆ ਵੀ ਇੱਕ ਤੇ ਉਹ ਸਰਬਲੋਹ ਦੇ ਬਾਟੇ ਦਾ ਜਿਹੜਾ ਵਰਤੋਂ ਕਰਦੇ ਨੇ, ਇੱਕ ਉਹ ਆਪਣੀ ਜਿਹੜੀ ਸਰਦਾਈ ਤਿਆਰ ਕਰਕੇ ਪੀਂਦੇ ਉਹ, ਜਿਹਦੇ ਵਿੱਚ ਬਦਾਮ, ਕਾਜੂ ਤੇ ਹੋਰ ਪਤਾ ਨਹੀਂ ਇਲਾਚੀਆਂ ਜਾਂ ਮਹਿੰਗੇ ਮਹਿੰਗੇ ਜਿਹੜੇ ਉਹ ਸਮਾਨ ਪਾ ਕੇ ਫਿਰ ਤਿਆਰ ਕਰਦੇ ਨੇ। ਕੀ ਲੱਗਦਾ ਨਹੀਂ ਉਹਨਾਂ ਦੀ ਸਿਹਤ ਦਾ ਰਾਜ ਵੀ ਜਿਹੜਾ ਉਹ ਸਰਦਾਈ ਹੈ, ਜਿਹੜੀ ਸਿਹਤ ਉਹਨਾਂ ਦੀ ਬਹੁਤ ਵਧੀਆ ਰਹਿੰਦੀ ਆ?
ਬਿਲਕੁਲ ਜੀ ਬਿਲਕੁਲ। ਵੇਖੋ ਸਰਬਲੋਹ ਮਹਾਰਾਜ ਨੇ ਸਾਨੂੰ ਬਖਸ਼ਿਆ ਹੈ, ਠੀਕ ਹੈ ਜੀ। ਸਰਬਲੋਹ ਦੇ ਕੜੇ ਬਖਸ਼ੇ ਨੇ ਮਹਾਰਾਜ ਨੇ, ਸਰਬਲੋਹ ਦੀਆਂ ਸਾਨੂੰ ਮਾਲਾ ਬਖਸ਼ੀਆਂ, ਸਰਬਲੋਹ ਦੇ ਬਟੇ ਬਖਸ਼ੇ ਨੇ ਜੀ, ਠੀਕ ਹੈ ਜੀ। ਸਰਬਲੋਹ ਦਾ ਕੜਾ ਵੀ ਮਹਾਰਾਜ ਨੇ ਵੇਖੋ ਜੀ ਸਾਨੂੰ ਇਸੇ ਕਰਕੇ ਦੱਸਿਆ ਵਾ ਵੀ ਜਦੋਂ ਆਪਾਂ ਸਰਬਲੋਹ ਪਾ ਕੇ ਰੱਖਦੇ ਹਾਂ ਜੀ, ਉਹ ਸਾਡੇ ਸਰੀਰ ਦੇ ਨਾਲ ਉਹਦੀ ਰਗੜ ਹੁੰਦੀ ਅਤੇ ਸਾਨੂੰ ਆਇਰਨ ਦੀ ਕਮੀ ਨਹੀਂ ਹੁੰਦੀ ਜੀ, ਠੀਕ ਹੈ ਜੀ। ਇਸ ਕਰਕੇ ਜੀ ਵੇਖੋ ਸਾਰਿਆਂ ਨੂੰ ਬੇਨਤੀ ਹੈ ਕਿ ਸਰਬਲੋਹ ਨੂੰ ਵੱਧ ਤੋਂ ਵੱਧ ਯੂਜ਼ ਕੀਤਾ ਜਾਵੇ, ਠੀਕ ਹੈ ਜੀ। ਸਰਬਲੋਹ ਦੇ ਵਿੱਚ ਛਕਿਆ ਜਾਵੇ, ਸਰਬਲੋਹ ਪਾ ਕੇ ਰੱਖਿਆ ਜਾਵੇ ਜੀ।
ਤੇ ਮੈਨੂੰ ਇਸ ਬਾਬਾ ਜੀ ਜਿਹੜੀ ਖਾਸ ਕਰਕੇ ਸਾਡੀਆਂ ਵੀਡੀਓ ਤੁਸੀਂ ਦੇਖ ਰਹੇ ਹੋ, ਜਿਹੜੇ ਲੋਕ ਤੁਹਾਨੂੰ ਦੇਖ ਰਹੇ ਨੇ, ਖਾਸ ਕਰਕੇ ਉਹ ਮਾਵਾਂ ਜਿਹੜੀਆਂ ਮਾਵਾਂ ਆਪਣੇ ਕਹਿੰਦੀਆਂ ਬੱਚਿਆਂ ਸਾਡਿਆਂ ਦੀਆਂ ਸਿਹਤ ਨਹੀਂ ਬਣਦੀ, ਬੱਚਿਆਂ ਦਾ ਕੱਦ ਕਾਠ ਨਹੀਂ ਵੱਧਦਾ, ਬੱਚੇ ਵਾਧੇ ਫੁੱਲਦੇ ਨਹੀਂ ਆ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਆਪਣੇ ਦਰਸ਼ਕਾਂ ਨੂੰ? ਜ਼ਰੂਰ ਸਾਂਝਾ ਕਰ ਦਿਓ, ਇੱਕ ਵਾਰੀ ਅਪੀਲ ਕੀ ਕਰਨਾ ਚਾਹੋਗੇ ਉਹਨਾਂ ਨੂੰ?
ਬਸ ਮੇਰੀ ਤਾਂ ਇਹ ਅਪੀਲ ਹੈ ਜੀ, ਆਪਾਂ ਬੱਚਿਆਂ ਨੂੰ ਸਮਝਾਈਏ ਕਿ ਆਪਾਂ ਚੰਗੀਆਂ ਚੀਜ਼ਾਂ ਖਾਈਏ, ਠੀਕ ਹੈ ਜੀ। ਜਿੱਥੇ ਵੀ ਆਪਾਂ ਬਾਹਰ ਜੇ ਨਹੀਂ ਆ ਸਕਦੇ ਜਾਂ ਇੱਥੋਂ ਤੱਕ ਨਹੀਂ ਪਹੁੰਚ ਕਰ ਸਕਦੇ, ਤੇ ਉਹ ਬਦਾਮ ਘਰੇ ਰਗੜ ਸਕਦੇ ਨੇ, ਆਪਣੇ ਬੱਚਿਆਂ ਨੂੰ ਬਦਾਮ ਵਾਲਾ ਦੁੱਧ ਪਿਆਉਣ ਜਾਂ ਦੁੱਧ ਨਾਲ ਰਿਲੇਟਡ ਚੀਜ਼ਾਂ ਪਿਆਉਣ, ਨਾ ਕਿ ਉਹ ਕੋਲਡ ਡਰਿੰਕਾਂ ਅਤੇ ਸੋਡਿਆਂ ਵੱਲ ਜਾਣ।
ਮੈਨੂੰ ਦੱਸੋ ਬਾਬਾ ਜੀ, ਅਸੀਂ ਦੇਖਿਆ ਤੁਸੀਂ ਦੋ ਤਰ੍ਹਾਂ ਦੀ ਜਿਹੜੇ ਕਿ ਸਦਾਈ ਰੱਖੀ ਆ, ਇੱਕ ਤੁਸੀਂ ਇੱਕ ਵੱਖਰੀ ਬਾਲਟੀ ਰੱਖੀ ਹੈ, ਇੱਕ ਤੁਸੀਂ ਦੱਸਦੇ ਹੋ ਛੇ ਫੈਂਟ ਵਾਲੀ। ਇਹ 'ਚ ਕੀ ਖਾਸ ਕੀ ਹੈ ਛੇ ਫੈਂਟ ਵਾਲੇ ਦੁੱਧ 'ਚ? ਇਹ 'ਚ ਕੀ ਖਾਸ ਹੈਗਾ, ਦਰਸ਼ਕਾਂ ਨੂੰ ਸਾਂਝਾ ਕਰ ਦਿਓ। ਇਹ 'ਚ ਦੋਵਾਂ 'ਚ ਕੋਈ ਫਰਕ ਰੱਖਿਆ ਗਿਆ ਇਹਨਾਂ 'ਚ?
ਹਾਂਜੀ, ਇਹ ਵਾ ਜੀ ਜਿਹੜੀ ਇਹਦੇ ਵਿੱਚ ਇਹ ਫਰਕ ਹੈ ਜੀ ਕਿ ਇਹ ਆਪਾਂ ਨੂੰ ਤਿਆਰ ਕੀਤੀ ਗਈ ਹੈ, ਇਹਦੇ ਵਿੱਚ ਥੋੜ੍ਹਾ ਕੱਚੀ ਲੱਸੀ ਮਿਕਸ ਕੀਤੀ ਗਈ ਹੈ, ਠੀਕ ਹੈ ਜੀ।
ਹੂੰ
ਹੁਣ ਆਹ ਜਿਹੜੀ ਆ ਜੀ ਬਿਲਕੁਲ ਪਿਓਰ ਦੁੱਧ ਦੇ ਵਿੱਚ ਕੀਤੀ ਗਈ ਹੈ ਜੀ, ਠੀਕ ਹੈ ਜੀ।
ਹੂੰ
ਇਹ ਜਿਹੜੇ ਭਲਵਾਨ ਵਗੈਰਾ ਨੇ ਵੀਰ, ਉਹ ਪੀਂਦੇ ਨੇ, ਠੀਕ ਹੈ ਜੀ, ਕਿਉਂਕਿ ਨੋਰਮਲ ਬੰਦੇ ਨੂੰ ਭਾਜੀ ਆਹ ਵਾਲੀ ਡਾਈਜੈਸਟ ਨਹੀਂ ਹੋਊਗੀ।
ਹੂੰ
ਛੇ ਫੈਂਟ ਦਾ ਦੁੱਧ ਭਾਜੀ ਨੋਰਮਲ ਬੰਦੇ ਨੂੰ ਡਾਈਜੈਸਟ ਨਹੀਂ ਹੁੰਦਾ।
ਹੂੰ ਤੁਸੀਂ ਭਲਵਾਨਾਂ ਦੀ ਗੱਲ ਕੀਤੀ, ਮੈਨੂੰ ਦੱਸੋ ਵੀ ਜਿਹੜੇ ਨੌਜਵਾਨ ਜਿੰਮ ਲਾਉਂਦੇ ਨੇ, ਅਸੀਂ ਦੇਖਿਆ ਵੀ ਉਹ ਉੱਥੇ ਜਾ ਕੇ ਲੋਹੇ ਨਾਲ ਲੋਹਾ ਹੁੰਦੇ ਨੇ, ਉਹਨਾਂ ਵਾਸਤੇ ਕਿੰਨੀ ਕੁ ਜਿਹੜੀ ਹੈ ਛੇ ਫੈਂਟ ਵਾਲੀ ਜਿਹੜੀ ਆ ਸਦਾਈ ਆ, ਇਹ ਕਿੰਨੀ ਕੁ ਲਾਹੇਵੰਦ ਹੈ, ਕਿੰਨੀ ਬੈਨੀਫਿਟ ਹੈ ਉਹਨਾਂ ਵਾਸਤੇ?
ਵੇਖੋ ਭਾਈ, ਛੇ ਫੈਂਟ ਦੇ ਬਹੁਤ ਵਧੀਆ ਦੁੱਧ ਹੁੰਦਾ ਵਾ। ਇਹਦੇ ਮੰਨ ਲਓ ਵੀ ਸੌ ਸੌ ਐਮ ਐਲ ਦੇ ਵਿੱਚ ਭਾਈ ਘੱਟੋ ਘੱਟ ਚੌਵੀ ਤੋਂ ਪੱਚੀ ਗ੍ਰਾਮ ਪ੍ਰੋਟੀਨ ਆਉਂਦਾ ਵਾ, ਠੀਕ ਹੈ ਜੀ।
ਹੂੰ
ਹੁਣ ਜੇ ਮੰਨ ਲਓ ਉੱਦਾਂ ਪ੍ਰੋਟੀਨ ਲੈਵਲ ਵੀਰ ਲੈਂਦੇ ਆ, ਠੀਕ ਹੈ ਜੀ, ਦੇਸੀ ਦਵਾਈਆਂ ਮੰਨ ਲਓ ਵਰਤਦੇ ਨੇ ਉਹ, ਤੇ ਉਹ ਤਾਂ ਭਾਈ ਨੁਕਸਾਨਦੇਹ ਹੁੰਦਾ ਵਾ। ਨੈਚੁਰਲ ਚੀਜ਼ ਭਾਈ ਜਿਹੜੀ ਆਪਾਂ ਹੱਥੀਂ ਤਿਆਰ ਕੀਤੀ ਆ, ਇਹਦਾ ਸਾਨੂੰ ਪਤਾ ਵੀ ਆਪਾਂ ਇਹਦੇ ਵਿੱਚ ਕੀ ਪਾਇਆ ਤੇ ਕੀ ਘੋਟਿਆ ਏ।
ਅਸੀਂ ਦੇਖਿਆ ਬਾਬਾ ਜੀ, ਖਾਸ ਕਰਕੇ ਲੋਕਾਂ ਦਾ ਵੀ, ਲੋਕਾਂ ਨੂੰ ਬੜੀ ਇੱਕ ਸਵਾਲ ਹੁੰਦਾ ਲੋਕਾਂ ਦਾ ਵੀ ਲੋਕਾਂ ਦੇ ਮਿਹਦੇ ਨਹੀਂ ਕੰਮ ਕਰਦੇ, ਕਹਿੰਦੇ ਪਚਾਉਂਦੇ ਨਹੀਂ ਚੰਗੀ ਚੀਜ਼। ਜਦੋਂ ਦੱਸਿਆ ਤੁਸੀਂ ਛੇ ਫੇਟ ਜੇਕਰ ਲੱਸੀ ਜਾਂ ਦੁੱਧ ਪੀਂਦਾ ਕੋਈ ਤੇ ਉਹਨੂੰ ਹਜਮ ਨਹੀਂ ਹੁੰਦਾ ਚੰਗੀ ਚੀਜ਼, ਤੇ ਮਿਹਦਾ ਬਣਾਉਣ ਵਾਸਤੇ ਕੀ ਚਾਹੀਦਾ ਜੇਕਰ ਇਹੋ ਚੀਜ਼ਾਂ ਪਚਾਉਣੀਆਂ ਹੋਣ ਤੇ?
ਵੀਰ ਜੀ, ਇਹ ਹੁਣ ਜਿਸ ਤਰ੍ਹਾਂ ਮੰਨ ਲਓ ਆਪਾਂ ਆਹ ਤਿਆਰ ਕੀਤੀ ਨਾ ਜੀ, ਇਹਨੂੰ ਪਚਾਉਣ ਵਾਸਤੇ ਇਹਦੇ ਵਿੱਚ ਹਰੀਆਂ ਇਲਾਚੀਆਂ ਤੇ ਕਾਲੀਆਂ ਮਿਰਚਾਂ ਪਾਈਆਂ ਗਈਆਂ ਜੀ, ਠੀਕ ਹੈ ਜੀ। ਹਰੀ ਇਲਾਚੀ ਜਿਹੜੀ ਭਾਜੀ ਉਹ ਲੀਵਰ ਨੂੰ ਠੰਡਾ ਕਰਦੀ ਆ, ਕਾਲੀ ਮਿਰਚ ਜਿਹੜੀ ਭਾਜੀ ਉਹ ਡਾਈਜੈਸਟ ਦੇ ਵਿੱਚ ਇਹਦੇ ਕੰਮ ਆਉਂਦੀ ਆ। ਡਾਈਜੈਸਟ ਮੰਨ ਲਓ ਵਾਈ ਹੋਵੇ ਤੁਹਾਨੂੰ ਜਾਂ ਮਿਹਦੇ ਵਿੱਚ ਗਰਮੀ ਹੋਵੇ, ਉਹ ਕੱਢਦੀ ਆ ਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ
ਤੁਸੀਂ ਦੇਖਿਆ ਵੀ ਅੱਜ ਜਿਹੜੇ ਕਿ ਗੁਰੂ ਦੇ ਲਾਡਲੀਆਂ ਫੌਜਾਂ ਨੇ ਜਿਹੜੇ ਕਿ ਉਹਨਾਂ ਦਾ ਅੱਜ ਗੱਲਬਾਤ ਵੀ ਕੀਤੀ ਆ, ਅਤੇ ਤੁਸੀਂ ਦੇਖਿਆ ਵੀ ਇਹਨਾਂ ਦੀ ਸਿਹਤ ਦਾ ਰਾਜ ਵੀ, ਬਾਬਾ ਜੀ ਆਪਣੀ ਤੁਹਾਡੀ ਸਿਹਤ ਦਾ ਰਾਜ ਵੀ ਮੈਨੂੰ ਲੱਗਦਾ ਇਹੋ ਹੀ ਆ, ਦਰਸ਼ਕਾਂ ਨੂੰ ਸਾਂਝਾ ਕਰ ਦਿਓ, ਤੁਹਾਡੀ ਸਿਹਤ ਦਾ ਕੀ ਰਾਜ ਆ?
ਹਾਂਜੀ ਹਾਂਜੀ ਭਾਜੀ, ਮੈਂ ਵੀ ਪਾਵਰ ਲਿਫਟਰ ਹਾਂ ਭਾਜੀ, ਦੋ ਹਜ਼ਾਰ ਪੰਦਰਾਂ 'ਚ ਨੈਸ਼ਨਲ ਚੈਂਪੀਅਨ ਭਾਜੀ ਮੈਂ।
ਵਾਹ ਜੀ ਵਾਹ, ਵਾਹ
ਹਾਂਜੀ, ਤੇ ਮੇਰੇ ਸੱਟ ਲੱਗਣ ਦੇ ਕਾਰਨ, ਮੇਰੇ ਆਪਰੇਟ ਹੋਣ ਦਾ ਕਾਰਨ ਥੋੜ੍ਹੀ ਚਲੋ ਸਿਹਤ ਖਰਾਬ ਹੋ ਗਈ ਹੈ। ਵੈਸੇ ਮੈਂ ਪਾਵਰ ਲਿਫਟਰ ਭਾਈ, ਦੋ ਹਜ਼ਾਰ ਪੰਦਰਾਂ ਦੋ ਹਜ਼ਾਰ ਚੌਦਾਂ 'ਚ ਨੈਸ਼ਨਲ ਚੈਂਪੀਅਨ ਹਾਂ ਜੀ।
ਵਾਹ ਜੀ ਵਾਹ। ਤੁਸੀਂ ਦੇਖਿਆ ਵੀ ਗੁਰੂ ਦੀ ਲਾਡਲੀਆਂ ਫੌਜਾਂ ਨੇ ਹਮੇਸ਼ਾ ਕਿਰਤ ਕਰਕੇ, ਮਿਹਨਤ ਕਰਕੇ ਆਪਣਾ ਪਰਿਵਾਰ ਦਾ ਪੇਟ ਪਾਲਦੇ ਨੇ ਅਤੇ ਪਾਵਰ ਲਿਫਟਰ ਦਾ ਵੀ ਜਿਹੜਾ ਕੰਮ ਕਰਦੇ ਨੇ। ਤੁਸੀਂ ਦੇਖਿਆ ਤੇ ਨੌਜਵਾਨਾਂ ਨੂੰ ਸੁਨੇਹਾ ਦਿੱਤਾ ਵੀ ਆਪਣੇ ਹੱਥੀਂ ਕਿਰਤ ਕਰਕੇ ਜਿਹੜਾ ਕਿ ਕਮਾਉਣਾ ਚਾਹੀਦਾ। ਬੀਏ ਪਾਸ ਹੈ ਨੌਜਵਾਨ, ਬੀਏ ਪਾਸ ਆ, ਦਫ਼ਤਰਾਂ ਜਿਹੜਾ ਕਿ ਐਸੋਰਾਮ ਛੱਡ ਕੇ ਅੱਜ ਖੁੱਲ੍ਹੇ ਆਸਮਾਨ ਥੱਲੇ ਜੇ ਕਿ ਸ਼ਰਦਾਈ ਤਿਆਰ ਕਰ ਰਿਹਾ। ਤੇ ਹੁਣ ਗੱਲਬਾਤ ਕਰਾਂਗੇ ਕਿ ਨੌਜਵਾਨ ਇਹਨਾਂ ਕੋਲ ਸ਼ਰਦਾਈ ਪੀਣ ਵਾਸਤੇ ਆਏ ਨੇ, ਉਹਨਾਂ ਨਾਲ ਗੱਲਬਾਤ ਕਰਦੇ ਵੀਰਾਂ ਦੇ ਨਾਲ। ਹਾਂਜੀ ਵੀਰ ਜੀ, ਕੀ ਨਾਮ ਜੀ?
ਗੁਰਪ੍ਰੀਤ ਸਿੰਘ ਬਾਬਾ ਜੀ।
ਗੁਰਪ੍ਰੀਤ ਜੀ, ਕਿਸ ਤਰ੍ਹਾਂ ਦੇਖਦੇ ਹੋ ਸ਼ਰਦਾਈ ਵਾਸਤੇ ਆਏ ਹੋ? ਅਸੀਂ ਦੇਖਿਆ ਜ਼ਿਆਦਾਤਰ ਇੱਕ ਨੌਜਵਾਨ ਜ਼ਿਆਦਾਤਰ ਕੋਲਡ ਡਰਿੰਕਾਂ ਨੂੰ ਪਰਦੇ ਦਿੰਦੇ ਨੇ, ਕਹਿੰਦੇ ਠੰਡੀ ਹੁੰਦੀ ਆ, ਮਸ਼ਹੂਰੀਆਂ ਕਹਿੰਦੇ ਜਿਹੜੀ ਚੀਜ਼ ਵੇਚਦੇ ਆ, ਜਿਹੜਾ ਵੱਡੇ ਵੱਡੇ ਕਲਾਕਾਰ ਮਸ਼ਹੂਰੀਆਂ ਦਿੰਦੇ ਨੇ ਬਾਲੀਵੁੱਡ ਦੇ ਲੋਕ, ਉਹਨਾਂ ਜ਼ਿਆਦਾ ਪਸੰਦ ਕਰਦੇ। ਤੁਸੀਂ ਸ਼ਰਦਾਈ ਪੀਣ ਵਾਸਤੇ ਆਏ ਹੋ, ਕੀ ਕਹਿਣਾ ਚਾਹੋਗੇ?
ਬਾਬਾ ਜੀ, ਅਸੀਂ ਤਾਂ ਆਪ ਖੁਦ ਨੈਚੁਰਲ, ਅਸੀਂ ਤਾਂ ਆਪ ਪਹਿਲੇ ਨੈਚੁਰਲ ਨੂੰ ਦਿੰਦੇ ਹਾਂ। ਕੋਲਡ ਡਰਿੰਕ ਤੇ ਤੁਹਾਨੂੰ ਪਤਾ ਜਿਹੜਾ ਬੰਦਾ ਜਿੰਮ ਲਾਉਂਦਾ ਜਿੱਦਾਂ ਮੰਨ ਲਓ ਹੈ ਨਾ, ਉਹਨੂੰ ਕੋਲਡ ਡਰਿੰਕ ਸਹੀ ਨਹੀਂ, ਕਿਉਂਕਿ ਕੋਲਡ ਡਰਿੰਕ 'ਚ ਇੱਕ ਗੈਸ ਬਹੁਤ ਹੁੰਦੀ, ਜਿਹੜੀ ਗੈਸ ਹੈ ਨਾ ਉਹ ਆਪਣਾ ਮਸਲ ਜਿਹੜਾ ਗਰੋਥ ਨਹੀਂ ਵਧਣ ਦਿੰਦੀ, ਅਤੇ ਇਸ ਕਰਕੇ ਕੋਲਡ ਡਰਿੰਕ ਤੋਂ ਦੂਰ ਰਹਿਣਾ ਚਾਹੀਦਾ। ਵੈਸੇ ਵੀ ਕੋਲਡ ਡਰਿੰਕ ਸਹੀ ਨਹੀਂ, ਇਹ ਜਿਹੜੀ ਇਹ ਨੈਚੁਰਲ ਬਦਾਮ ਇਹਦੇ ਵਿੱਚ ਹੋ ਗਏ, ਸੌਗੀ ਸੁਗੀ ਜੋ ਵੀ ਹੁੰਦੇ ਹੈ ਨਾ, ਇਹ ਨੈਚੁਰਲ ਹੈ ਜਿਹੜੀਆਂ ਆਪਾਂ ਉਪਜਾਊ ਜਿਹਨੂੰ ਕਹਿ ਦਿੰਦੇ ਆਪਾਂ, ਮਿੱਟੀ ਤੋਂ ਪੈਦਾ ਹੁੰਦੀਆਂ। ਇਸ ਕਰਕੇ ਸਭ ਤੋਂ ਬੈਸਟ ਮੈਂ ਇਹ ਚੀਜ਼ ਨੂੰ ਮੰਨਦਾ ਵੀ ਇਹ ਸਭ ਤੋਂ ਵਧੀਆ ਜਿੰਮ ਵਾਲਿਆਂ ਕਰਨ ਖਾਸ ਕਰਕੇ।
ਜਿੰਮ ਵਾਲੇ ਖਾਸ ਕਰਕੇ ਅਸੀਂ ਦੇਖਿਆ, ਜਿੰਮ ਦੀ ਤੁਸੀਂ ਗੱਲ ਕੀਤੀ ਹੈ, ਜਿੰਮ ਵਾਲੇ ਅਸੀਂ ਦੇਖਿਆ ਖਾਸ ਕਰਕੇ ਜਿਹੜੇ ਕਿ ਮਹਿੰਗੇ ਮਹਿੰਗੇ ਪ੍ਰੋਟੀਨ ਲੈਂਦੇ ਨੇ ਜਾਂ ਹੋਰ ਚੀਜ਼ਾਂ ਲੈਂਦੇ ਨੇ ਇਸ ਨੂੰ ਲੈ ਕੇ ਵੀ ਮਸਲ ਗੇਨ ਹੋ ਜਾਣ ਜਾਂ ਨਾਲ ਜਿਹੜਾ ਸਟੈਮਿਨਾ ਬਣ ਸਕੇ।
ਹਾਂਜੀ ਹਾਂਜੀ
ਕੀ ਲੱਗਦਾ ਤੁਸੀਂ ਸਰਦਾਈ ਪੀਂਦੇ ਹੋ, ਸਰਦਾਈ ਪੀਣ ਦੇ ਨਾਲ ਵੀ ਸਾਡੇ ਸਰੀਰ 'ਚ ਸਟੈਮਿਨਾ ਜਾਂ ਇਸ ਤਰ੍ਹਾਂ ਦੇ ਮਸਲ ਗੇਨ ਜਾਂ ਸਾਨੂੰ ਕੋਈ ਪਾਵਰ ਮਿਲਦੀ ਹੈ ਇਸ ਚੀਜ਼ ਦੇ ਨਾਲ?
ਹਾਂਜੀ ਹਾਂਜੀ ਬਾਬਾ ਜੀ, ਇਹ ਜਿੱਦਾਂ ਇੱਦਾਂ ਨਾ ਇਹਦੇ ਨਾਲ ਚਲੋ ਇਹ ਚੀਜ਼ਾਂ ਨੈਚੁਰਲ ਹੋ ਗਈਆਂ, ਇਹਦੇ ਨਾਲ ਐਨਰਜੀ ਬਹੁਤ ਹੁੰਦੀ ਜਿੱਦਾਂ ਹੈ ਨਾ, ਸ਼ਰਦਾਈ ਨਾਲ ਆਪਾਂ ਐਨਰਜੀ ਅਪ ਬਹੁਤ ਹੁੰਦੀ ਆ। ਬਾਕੀ ਜੋ ਕੁਝ ਵੀ ਤੁਹਾਡੀ ਡਾਈਟ ਦੇ ਸਿਰ 'ਤੇ ਆ, ਇੱਕ ਜਿੱਦਾਂ ਪਾਊਡਰ ਹੋ ਗਏ, ਪ੍ਰੋਟੀਨ ਉਹ ਹੁੰਦੇ, ਇੱਕ ਤੁਹਾਡੀ ਜਿੱਦਾਂ ਡਾਈਟ ਨਹੀਂ ਤੁਹਾਡੀ ਹੋਈ ਪ੍ਰੋਪਰ, ਜਿੱਦਾਂ ਆਪਾਂ ਘਰੇ ਹੁੰਦੇ ਹਾਂ, ਪੰਜ ਪੰਜ ਮੀਲ ਛੇ ਮੀਲ ਲੈਂਦੇ ਪਰ ਡੇ ਦੇ, ਉਹਦੇ ਵਿੱਚ ਜਿੱਦਾਂ ਨਹੀਂ ਹੁੰਦੀ, ਇਸ ਕਰਕੇ ਪ੍ਰੋਟੀਨ ਪਾਊਡਰ। ਪਰ ਮੈਂ ਤਾਂ ਇਹ ਚਾਹੁੰਦਾ ਵੀ ਨੈਚੁਰਲ ਤੁਸੀਂ ਡਾਈਟ ਲਓ ਅਤੇ ਸਭ ਤੋਂ ਵਧੀਆ। ਹਾਂਜੀ, ਇਸ ਕਰਕੇ ਮੈਂ
ਤੁਸੀਂ ਸੁਨੇ ਸੁਨੇਹਾ ਕੀ ਦੇਣਾ ਚਾਹੋਗੇ ਜਿਹੜੇ ਸਾਡੇ ਦਰਸ਼ਕ ਖਾਸ ਕਰਕੇ ਵੇਖ ਰਹੇ ਨੇ ਤੁਹਾਨੂੰ, ਤੁਸੀਂ ਖਾਸ ਕਰਕੇ ਜਿਹੜੇ ਵੀ ਜਿੰਮ ਲਾਉਂਦੇ ਨੇ ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਆਪਣੇ?
ਮੈਂ ਤਾਂ ਵੀਰ ਜੀ ਇਹੀ ਸੁਨੇਹਾ ਦੇਣਾ ਚਾਹੁੰਦਾ ਵੀ ਮੇਰੇ ਭਰਾ ਤਕੜੇ ਹੋ, ਜਿੰਮ ਸ਼ੁਮ ਲਾਓ, ਨਸ਼ੇ ਨੁਸ਼ੇ ਤਿਆਗੋ, ਇਹ ਵਧੀਆ ਚੀਜ਼ਾਂ ਇਹਨਾਂ ਨੂੰ ਪਹਿਲ ਕਰੋ। ਇਹ ਜੇ ਤੁਸੀਂ ਮੰਨ ਲਓ ਬਾਹਰੋਂ ਨਹੀਂ ਅਫੋਰਡ ਕਰ ਸਕਦੇ, ਤੁਸੀਂ ਘਰੇ ਬਹਿ ਕੇ ਵੀ ਪੀ ਬਣਾ ਕੇ ਆਪਣਾ ਵਧੀਆ ਪੀ ਸਕਦੇ ਡੇਲੀ ਦਾ ਡੇਲੀ। ਹਾਂਜੀ ਹਾਂਜੀ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ। ਹੋਰ ਵੀ ਗੱਲਬਾਤ ਕਰਦੇ ਵੀਰਾਂ ਦੇ ਨਾਲ। ਵੀਰ ਜੀ, ਕੀ ਨਾਮ ਤੁਹਾਡਾ? ਦਰਸ਼ਕਾਂ ਨੂੰ ਸਾਂਝਾ ਕਰਦੇ ਹੋ ਤੇ ਅੱਜ ਸ਼ਰਦਾਈ ਪੀਣ ਵਾਸਤੇ ਆਏ ਹੋ, ਕੀ ਕਹਿਣਾ ਚਾਹੋਗੇ?
ਮੈਂ ਤਾਂ ਜੀ ਵਧੀਆ ਚੀਜ਼ ਆ, ਪੀਣੀ ਚਾਹੀਦੀ ਆ। ਤੇ
ਹੂੰ ਪਰ ਕੀ ਲੱਗਦਾ ਨਹੀਂ ਸਾਡੀ ਜਿਹੜੀ ਜਵਾਨੀ ਹੈ, ਖਾਸ ਕਰਕੇ ਮੈਂ ਜਿਵੇਂ ਗੱਲ ਕੀਤੀ ਵੀਰ ਦੇ ਨਾਲ ਵੀ ਕੋਲਡ ਡਰਿੰਕਾਂ ਵੱਲ, ਸੌਫਟ ਡਰਿੰਕਾਂ ਵੱਲ ਜਾਂ ਕੋਲਡ ਕੌਫੀਆਂ ਵੱਲ ਤੁਰ ਪਈ ਆ?
ਚੀਜ਼ਾਂ ਜੀ ਇਹ ਤੇ ਤੁਹਾਨੂੰ ਪਤਾ ਹੀ ਆ, ਜਿਹੜੇ ਨਿਹੰਗ ਸਿੰਘ ਆ ਉਹ ਤੁਹਾਨੂੰ ਪਤਾ ਹੀ ਆ, ਨਾ ਕੋਈ ਬਿਮਾਰੀ ਲਾਗੇ ਲੱਗਣੀ ਆ, ਤੇ ਵਧੀਆ ਚੀਜ਼ ਆ। ਉਹਨਾਂ ਨੂੰ ਵੇਖਿਆ ਕਦੀ ਆਪਾਂ ਗਲੂਕੋਜ਼ ਲੱਗਾ ਕਦੀ ਵੇਖਿਆ ਜੇ ਨਾ? ਇਹ ਤੇ ਸਭ ਤੋਂ ਬੈਸਟ ਚੀਜ਼ ਹੈ ਜੀ ਉਹਨਾਂ ਵਾ।
ਕਹਿੰਦੇ ਵੀ ਵਿੱਚ ਬਦਾਮ ਦੇ ਹੋਰ ਬਹੁਤ ਸਮਾਨ ਚ ਪਾਉਂਦੇ ਨੇ ਜੀ, ਕਾਲੀ ਮਿਰਚਾਂ ਪਾਉਂਦੇ ਨੇ, ਇਲਾਚੀਆਂ ਪਾਉਂਦੇ ਨੇ, ਜਿਹੜੀਆਂ ਸਾਡੀ ਸਿਹਤ ਵਾਸਤੇ ਬਹੁਤ ਵਧੀਆ ਵਾ।
ਹਾਂਜੀ ਹਾਂਜੀ, ਕਾਲੀ ਮਿਰਚ, ਗੁਲਾਬ ਦੇ ਫੁੱਲ, ਹਾਂਜੀ ਹਾਂਜੀ, ਬਹੁਤ ਵਧੀਆ। ਜਿਹੜੇ ਗੁਲਾਬ ਦੇ ਫੁੱਲ ਪੈਂਦੇ ਇਹਦੇ 'ਚ, ਕਾਲੀ ਮਿਰਚ ਪੈਣੀ ਆ, ਗਿਰੀਆਂ, ਖਸਖਾਸ, ਵਧੀਆ ਐ ਰਗੜ ਕੇ ਕਰੀ ਚੰਗੀ ਤਰ੍ਹਾਂ, ਮਤਲਬ ਵਧੀਆ ਪੀਣੀ ਚਾਹੀਦੀ ਆ ਇਹ।
ਕੀ ਲੱਗਦਾ ਵੀ ਸਾਡੀ ਜਿਹੜੀ ਨੌਜਵਾਨੀ ਹੈ ਇੱਕ ਵਾਰੀ ਫਿਰ ਤੋਂ ਜਿਹੜੀ ਹੈ ਵਾਪਸ, ਜਿਵੇਂ ਨੌਜਵਾਨ ਨੂੰ ਜਿਵੇਂ ਬਦਨਾਮ ਕੀਤਾ ਜਾਂਦਾ ਵੀ ਪੰਜਾਬ ਦੇ ਨੌਜਵਾਨ ਨਸ਼ੇੜੀ ਨੇ, ਨਸ਼ਾ ਕਰਦੇ ਨੇ, ਜੇਕਰ ਤੁਹਾਡੇ ਅੱਗੇ ਨੌਜਵਾਨ ਇਸ ਤਰ੍ਹਾਂ ਦੀਆਂ ਜਿਹੜੀਆਂ ਖੁਰਾਕਾਂ ਨੇ ਇਸ ਵੱਲ ਧਿਆਨ ਦੇਣ ਤੇ ਲੱਗਦਾ ਪੰਜਾਬ ਜਿਹੜੇ ਲੋਕ ਬਦਨਾਮ ਕਰਦੇ ਨੇ ਉਹਨਾਂ ਨੂੰ ਕਿਤੇ ਮੂੰਹ ਤੋੜਵਾਂ ਜਵਾਬ ਮਿਲੇਗਾ?
ਹਾਂਜੀ ਹਾਂਜੀ ਹਾਂਜੀ, ਮਿਲ ਸਕਦਾ ਜੀ, ਜੇ ਸਾਰੇ ਨੌਜਵਾਨ ਨਸ਼ੇ ਨੁਸ਼ੇ ਛੱਡ ਕੇ ਇਹ ਕੰਮ ਕਰਨ। ਅਸੀਂ ਸਵੇਰੇ ਤੜਕੇ ਸਾਢੇ ਪੰਜ ਵਜੇ ਉੱਠੀਦਾ ਜੀ, ਇਹ ਵੀਰ ਨਾਲ ਆ, ਜਿੰਮ ਲਾਈਦਾ ਵਾ। ਬਾਅਦ ਚ ਸਾਡੇ ਉੱਥੇ ਮੇਰਾ ਪਿੰਡ ਪੰਜਵੜ ਆ, ਉੱਥੇ ਲੱਗਦਾ ਹੁੰਦਾ ਸੀ ਰਗੜਾ, ਤੇ ਢਾਈ ਤਿੰਨ ਸੌ ਰੁਪਈਆ ਰੋਜ਼ ਦਾ ਸਾਡਾ, ਪੰਜਾਹ ਰੁਪਏ ਦਾ ਗਲਾਸ ਦਿੰਦੇ ਉੱਥੇ। ਤੇ ਹੁਣ ਤੇ ਉੱਥੇ ਨਹੀਂ ਲੱਗਦਾ, ਤੇ ਹੁਣ ਅਸੀਂ ਚੇਚਾ ਆਏ ਇੱਥੇ ਆਹ ਸਪਰੂਟ ਖਾਣ ਤੇ ਨਾਲ ਸ਼ਰਦਾਈ ਪੀਣ। ਵੀਡੀਓ ਤੇ ਵੇਖਿਆ ਸੀ ਬਾਬਾ ਜੀ ਨੂੰ, ਤੇ ਹੁਣ ਕੰਪਨੀ ਬਾਗ ਆਏ ਆ, ਪੰਜਵੜ ਪਿੰਡ ਆਪਣਾ।
ਵਾਹ ਜੀ ਵਾਹ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ।
ਤੁਸੀਂ ਦੇਖਿਆ ਵੀ ਜਿੱਥੇ ਅੱਜ ਕੱਲ੍ਹ ਦੀ ਜਵਾਨੀ ਸਾਡੀ ਜਿਹੜੀ ਕਿ ਨਸ਼ਿਆਂ ਵੱਲ ਤੁਰੀ ਆ ਰਹੀ ਹੈ, ਪਰ ਉੱਥੇ ਕੁਛ ਨੌਜਵਾਨ ਜਿਹੜੇ ਕਿ ਅੱਜ ਵੀ ਆਪਣਾ ਸਰੀਰ ਬਣਾਉਣ ਵਾਸਤੇ ਮਿਹਨਤ ਕਰਦੇ ਨੇ। ਜਿਵੇਂ ਦੱਸਿਆ ਵੀਰ ਨੇ, ਸਵੇਰੇ ਸਾਢੇ ਪੰਜ ਉੱਠਦੇ ਨੇ ਅਤੇ ਪੰਜਵਾੜ ਪਿੰਡ ਤੋਂ ਆਏ ਨੇ। ਤੁਸੀਂ ਦੇਖਿਆ ਵੀ ਨੌਜਵਾਨ ਕਹਿੰਦੇ ਰੋਜ਼ ਦੀ ਢਾਈ ਤਿੰਨ ਸੌ ਦੀ ਸਾਡੀ ਖੁਰਾਕ ਆ ਜਿਹੜੀ ਕਿ ਸਿਹਤ ਬਣਾਉਣ ਵਾਸਤੇ, ਤੇ ਵਧੀਆ ਗੱਲ ਹੈ ਕਿਉਂਕਿ ਪੰਜਾਬ ਨੂੰ ਜਿੱਥੇ ਬਦਨਾਮ ਕੀਤਾ ਜਾਂਦਾ ਵੀ ਪੰਜਾਬ ਛੇਵਾਂ ਦਰਿਆ ਨਸ਼ਿਆਂ ਵੱਲ ਤੁਰ ਰਿਹਾ, ਉੱਥੇ ਕੁਝ ਨੌਜਵਾਨ ਜਿਹੜੇ ਅੱਜ ਵੀ ਪੰਜਾਬ ਆਪਣੇ ਸਾਂਭੀ ਫਿਰਦੇ ਨੇ ਅਤੇ ਸਰੀਰ ਬਣਾਉਣ ਵਾਸਤੇ, ਸਿਹਤ ਬਣਾਉਣ ਵਾਸਤੇ ਲੱਖਾਂ ਰੁਪਏ ਜਿਹੜੇ ਕਿ ਡਾਈਟ ਤੇ ਜਿਹੜੇ ਖਰਚਦੇ ਨੇ। ਕਿਤੇ ਕਿਤੇ ਪੰਜਾਬ ਨੂੰ ਇਹਨਾਂ ਨੌਜਵਾਨਾਂ ਤੇ ਮਾਣ ਆ। ਮੈਨੂੰ ਦਿਓ ਇਜਾਜ਼ਤ, ਮੈਂ ਹਰਜੀਤ ਸਿੰਘ ਗਰੇਵਾਲ, punjabi lok channel, ਅੰਮ੍ਰਿਤਸਰ।